ਹੁਸ਼ਿਆਰਪੁਰ ਦੇ ਵਿੱਚ ਇੱਕ ਐਲਪੀਜੀ ਗੈਸ ਦੇ ਨਾਲ ਭਰੇ ਟੈਂਕਰ ਤੇ ਇੱਕ ਹੋਰ ਗੱਡੀ ਦੇ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ। ਦਰਅਸਲ ਬਹੁਤ ਹੀ ਦਿਲ ਦਹਿਲਾ ਦੇਣ ਵਾਲਾ ਇਹ ਹਾਦਸਾ ਵਾਪਰਿਆ, ਜਿਸ ਨਾਲ ਚਾਰੇ ਪਾਸੇ ਦਹਿਸ਼ਤ ਫੈਲ ਗਈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਗੱਡੀ ਨਾਲ ਟਕਰਾਉਣ ਤੋਂ ਬਾਅਦ ਗੈਸ ਦੇ ਨਾਲ ਭਰਿਆ ਹੋਇਆ ਟੈਂਕਰ ਇੱਕ ਗਲੀ ਦੇ ਵਿੱਚ ਦਾਖਲ ਹੋਇਆ ਤੇ ਕਈ ਘਰਾਂ ਦੇ ਵਿੱਚ ਜਾ ਟਕਰਾਇਆ, ਜਿਸ ਨਾਲ ਵੱਡਾ ਧਮਾਕਾ ਹੁੰਦਾ ਹੈ। ਫਿਲਹਾਲ ਹੋਏ ਜਾਨੀ ਤੇ ਮਾਲੀ ਨੁਕਸਾਨ ਦਾ ਪਤਾ ਨਹੀਂ ਲੱਗ ਸਕਿਆ। ਹਾਦਸਾ ਹੋਣ ਦੀ ਵਜ੍ਹਾ ਦੇ ਨਾਲ ਜਲੰਧਰ ਹੁਸ਼ਿਆਰਪੁਰ ਰੋਡ ਮਾਰਗ ਬੰਦ ਕਰ ਦਿੱਤਾ ਗਿਆ। ਹਾਲਾਂਕਿ ਹਾਦਸੇ ਦੀ ਸੂਚਨਾ ਮਿਲਦਿਆਂ ਹੀ ਰਾਹਤ ਟੀਮਾਂ ਮੌਕੇ ਤੇ ਪਹੁੰਚੀਆਂ, ਪ੍ਰਸ਼ਾਸਨ ਵੱਲੋਂ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ। ਹਾਦਸੇ ਦੇ ਵਿੱਚ ਮਾਲੀ ਨੁਕਸਾਨ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਜਾਨੀ ਨੁਕਸਾਨ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਲੂਹ ਹੋ ਗਿਆ, ਘਰ ਵੀ ਲੂਹ ਹੋ ਗਿਆ ਓਏ। ਮੋੜ ਤੇ ਸੀਗਾ ਘਰ, ਮੋੜ ਤੇ ਟੈਂਕਰ ਫਟਿਆ।
ਇਹ ਕਦੋਂ ਦੀ ਗੱਲ ਹੈ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਮੇਰਾ ਖਿਆਲ ਹੈ 9:30 9:45 ਵਜੇ ਦੀ ਗੱਲ ਆ। ਮੈਂ ਨਹਾਉਣ ਲੱਗਾ ਸੀ, ਦੁਕਾਨ ਬੰਦ ਕਰਕੇ ਆਇਆ। ਮੈਂ ਕੋਠੇ ਤੇ ਨਹਾਉਣ ਚਲਿਆ, ਕੱਪੜੇ ਲਾਏ, ਕੱਪੜੇ ਲਾਹ ਕੇ ਇੱਕੋ ਡੱਬਾ ਪਾਣੀ ਦਾ ਪਾਇਆ। ਜਦ ਨੂੰ ਕਹਿੰਦਾ ਠਾਹ, ਮੈਂ ਥੱਲੇ ਉਤਰਿਆ ਫਟਾਫਟ, ਘਰਦਿਆਂ ਨੂੰ ਕਿਹਾ ਬੱਤੀਆਂ ਬੰਦ ਕਰ ਲਓ, ਟੈਂਕਰ ਫਟ ਗਿਆ ਓਏ। ਉਹ ਫਟਾਫਟ ਬੱਤੀਆਂ ਕੀਤੀ, ਬੱਤੀਆਂ ਵੀ ਬੰਦ ਕੀਤੀਆਂ, ਫੇਰ ਵੀ ਅੰਦਰ ਅੱਗ ਵੜ ਗਈ ਓਏ।
ਕਿੰਨੇ ਜੀ ਸੀ?
ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਤੱਕ 20 ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
ਮੈਮ, ਕੈਜੂਅਲਟੀ ਦਾ ਵੀ ਕੋਈ ਹੈ ਕਿ ਕੈਜੂਅਲਟੀ ਬਾਰੇ ਵੀ ਹੈ?
ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ?
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇਓਰਿਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ 100% ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ।